ਬੁਲਬੁਲ ਦੇ ਬੱਚੇ ਕੈਮਰਿਕ ਏਕੇ ਟੈਕਸ ਬ੍ਰਾਂਡ ਦੀ ਕੈਮਰਿਕ ਕਾਟਨ ਦੇ ਸੂਟ ਆ ਗਏ। Pure cotton, soft hand cotton ਦੇ ਸੂਟ ਆ ਗਏ ਜੀ। ਕੈਮਰਿਕ ਕਾਟਨ ਦੇ ਡਿਜ਼ਾਈਨ ਦੇਖੋ ਜੀ, ਬਹੁਤ ਪਿਆਰੇ ਡਿਜ਼ਾਈਨ ਨੇ। ਏਕੇ ਟੈਕਸ ਬ੍ਰਾਂਡ ਦੀ ਸੂ- ਸੂਟਾਂ ਦੀ ਸੇਲ ਲੱਗ ਗਈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਸਿਰਫ ਚਾਰ ਸੌ ਰੁਪਏ ਦਾ ਕਰਤਾ ਜੀ। ਛੇ ਸੌ, ਸਾਢੇ ਛੇ ਸੌ ਦਾ ਕੈਮਰਿਕ ਕਾਟਨ ਦਾ ਸੂਟ ਚਾਰ ਸੌ ਰੁਪਏ ਦਾ ਜੀ। ਸਿਰਫ ਚਾਰ ਸੌ ਰੁਪਏ ਦਾ ਸੂਟ ਕਰਤਾ। ਪੰਜ ਮੀਟਰ ਪੂਰਾ ਸੂਟ ਚਾਰ ਸੌ ਰੁਪਏ ਦਾ ਜੀ। ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਆਏ ਨੇ। ਸਿਰਫ ਔਰ ਸਿਰਫ ਚਾਰ ਸੌ ਰੁਪਏ ਦਾ। ਅਲੀਸ਼ੇਰ ਸ਼ੋਰੂਮ ਭੀਖੇ ਦਾ ਪੇਜ ਫੋਲੋ ਕਰ ਲਓ। ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਚਾਰ ਚਾਰ ਸੌ ਰੁਪਏ ਦੇ ਵਿੱਚ ਸੂਟ ਕਰਤੇ ਜੀ। ਇਹ ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈ ਕਿ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਚਾਰ ਸੌ ਰੁਪਏ ਦਾ ਸੂਟ ਮਿਲੂ ਪਿਓਰ ਕੈਮਰਿਕ ਦਾ। ਪਿਓਰ ਕੈਮਰਿਕ ਕਾਟਨ ਸਿਰਫ ਚਾਰ ਸੌ ਰੁਪਏ ਦਾ ਜੀ। ਚਾਰ ਸੌ ਓਨਲੀ। ਪੰਜ ਮੀਟਰ ਸੂਟ ਚਾਰ ਸੌ ਰੁਪਏ ਦਾ। ਚਾਰ ਚਾਰ ਸੌ ਰੁਪਏ ਵਿੱਚ ਲਿਆਤੀ ਨੇ ਜੀ। ਪੰਜ ਮੀਟਰ ਸੂਟ ਆ ਪੂਰਾ, ਪੰਜ ਮੀਟਰ ਸੂਟ ਏਕੇ ਟੈਕਸ ਬ੍ਰਾਂਡ ਦਾ ਚਾਰ ਸੌ ਰੁਪਏ ਦਾ। ਸਿਰਫ ਔਰ ਸਿਰਫ ਚਾਰ ਸੌ ਰੁਪਏ ਦਾ। ਪੇਜ ਫੋਲੋ ਕਰ ਲਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਚਾਰ ਸੌ ਰੁਪਏ ਦੇ ਵਿੱਚ ਸੂਟ ਲੈ ਲਓ ਜੀ ਕੈਮਰਿਕ ਕਾਟਨ ਦਾ। ਮਾਰਕੀਟ ਦੇ ਵਿੱਚ ਸਾਢੇ ਛੇ ਸੌ, ਸੱਤ ਸੌ ਰੁਪਏ ਵਿੱਚ ਲਈ ਜਾਂਦੇ ਆਪਾਂ ਜੀ। ਆਪਣੇ ਕੋਲ ਸੇਲ ਲੱਗ ਗਈ ਏਕੇ ਟੈਕਸ ਬ੍ਰਾਂਡ ਦੇ ਸੂਟਾਂ ਦੀ ਚਾਰ ਸੌ ਰੁਪਏ ਦੇ ਵਿੱਚ ਕੈਮਰਿਕ ਕਾਟਨ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਸਿਰਫ ਚਾਰ ਸੌ ਰੁਪਏ ਦਾ ਏਕੇ ਟੈਕਸ ਬ੍ਰਾਂਡ ਦਾ ਸੂਟ ਚਾਰ ਸੌ ਰੁਪਏ ਦਾ ਓਨਲੀ ਜੀ। ਸਿਰਫ ਚਾਰ ਸੌ ਰੁਪਏ। ਪਿਓਰ ਕਾਟਨ ਸੂਟ ਹੈ, ਪਿਓਰ ਕਾਟਨ ਦਾ ਮੱਖਣ ਮਲਾਈ ਕੱਪੜਾ, ਪਿਓਰ ਕੈਮਰਿਕ ਕਾਟਨ ਚਾਰ ਸੌ ਰੁਪਏ ਦਾ। ਰੂੰ ਵਰਗਾ ਕੱਪੜਾ ਜੀ ਜਮਾ, ਔਰ ਬ੍ਰਾਂਡ ਏਕੇ ਟੈਕਸ ਦਾ ਜੀ। ਏਕੇ ਟੈਕਸ ਬ੍ਰਾਂਡ ਦਾ ਸੂਟ ਚਾਰ ਸੌ ਰੁਪਏ ਦਾ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਨਾਲੋਂ ਨਾਲ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਲਓ ਜੀ। ਸਕਰੀਨਸ਼ਾਟ ਲਈ ਚਲੋ, ਆਰਡਰ ਭੇਜੀ ਚਲੋ WhatsApp ਤੇ।